ਲਓ ਜੀ, ਟਾਈਮ ਹੋ ਗਿਆ ਸਵਾ ਗਿਆਰਾਂ ਤੇ ਅੱਜ ਆਪਾਂ ਜਾਣਾ ਵਿਆਹ ਤੇ ਆਪਾਂ ਹੋ ਗਏ ਤਿਆਰ ਸ਼ਿਆਰ ਤੇ ਇੱਧਰ ਹਜੇ ਸਾਰਿਆਂ ਨੇ ਖਾਣਾ ਵਾਣਾ ਖਾ ਕੇ ਫੇਰ ਹੋਣਾ ਤਿਆਰ ਤੇ ਕਰਦੇ ਹਾਂ ਜੀ ਆਪਣਾ ਬਲੌਗ ਸ਼ੁਰੂ। ਚਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS।
ਹਾਂਜੀ, ਚਲੋ ਹੁਣ ਪਹਿਲਾਂ ਨਾਸ਼ਤੇ ਨਾਲ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਤੇ ਫਿਰ
ਕੀ ਖਾਣਾ ਆ? ਕਿਉਂ
ਤਿਆਰ ਸ਼ਿਆਰ ਹੋ ਗਏ ਅੱਜ ਚੱਲਾਂਗੇ ਵਿਆਹ ਤੇ।
ਹੈ?
ਦੇਖਦੇ ਹਾਂ ਵਿਆਹ ਦਾ ਕਿੱਦਾਂ ਦਾ ਮਾਹੌਲ ਆ।
ਤੁਸੀਂ ਤੁਸੀਂ ਚੱਲੋ ਵਿਆਹ। ਤੁਸੀਂ ਕਿੰਨੇ ਵਜੇ ਜਾਣਾ ਵਿਆਹ ਤੇ? ਬਾਰਾਂ ਵਜੇ?
ਦੇਖਦੇ ਹਾਂ ਕਿੰਨੇ ਵਜੇ ਜਾਂਦੇ।
ਤੁਸੀਂ ਚੱਲੋ ਵਿਆਹ ਤੇ, ਅਸੀਂ ਜਾਂਦੇ ਹਾਂ ਨੰਬਰ ਪਲੇਟਾਂ ਲਵਾਉਣ ਤੇ ਲਵਾ ਕੇ ਉਧਰੋਂ ਦੀ ਮੈਂ ਦੱਸਦੇ ਆਣਾ ਵਿਆਹ।
ਹੂੰ ਹੂੰ ਚਲੋ ਠੀਕ ਆ, ਆ ਜਿਓ। ਤੇ ਭੈਣ ਜੀ, ਤੁਸੀਂ ਕੁਝ ਨਹੀਂ ਖਾਣਾ? ਚਲੋ ਮਰਜ਼ੀ ਹੈ ਤੁਹਾਡੀ। ਚਲੋ ਜੀ, ਅਸੀਂ ਖਾਂਦੇ ਆ ਜੀ ਰੋਟੀ। ਲਓ ਜੀ, ਅੱਜ ਬਣਾਇਆ ਕੀ ਹੈ ਜੀ? ਆਲੂ ਵਾਲੀਆਂ ਪਰੌਂਠੀਆਂ। ਓਕੇ ਓਕੇ ਓਕੇ,
ਆਲੂ ਪਏ ਸੀ ਨਾ ਸਾਹਮਣੇ, ਮੈਂ ਦੇਖਿਆ ਤਾਂ ਪਏ ਸੀਗੇ, ਕਹਿੰਦਾ ਸੀ ਲੋ।
ਆਲੂ ਵਾਲੀ ਪਰੌਂਠੇ ਖਾਵਾਂ ਪੱਤਿਆਂ 'ਚ।
ਪੱਤਿਆਂ 'ਚ।
ਮੈਂ ਕਿਹਾ ਚਲ ਆਲੂ ਵਾਲੇ ਲਾਂਦੇ ਆ।
ਲਓ ਜੀ,
ਕਿੱਦਾਂ ਘੁਲਦੀਆਂ ਆ ਉਈ
ਓ ਵੈਰੀ ਗੁੱਡ। ਇਹ ਬਹੁਤ ਭੁਰਭੁਰੀਆਂ ਬਹੁਤ ਬੜੀਆਂ ਨਾ ਅੱਜ ਬਣੀਆਂ ਆ, ਭੁਰਭੁਰੀਆਂ ਬੜੀਆਂ ਬਣੀਆਂ ਨਾ।
ਹੈ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਰੋਟੀ ਪਾਣੀ ਖਾ ਕੇ ਤੇ ਫਿਰ ਦੇਖਦੇ ਆ ਵਿਆਹ ਦਾ ਮਾਹੌਲ ਕੀ ਹੈਗਾ ਅੱਜ।
ਹੋ ਗਿਆ।
ਹਾਂਜੀ, ਲਓ ਜੀ, ਪੌਣੇ ਬਾਰਾਂ ਹੋ ਗਏ ਆ ਤੇ ਤੁਸੀਂ ਹੁਣ ਤਿਆਰ ਸ਼ਿਆਰ ਹੋ ਜਿਓ, ਠੀਕ ਹੈ ਜੀ। ਤੇ ਹੋਰ ਹੋਰ ਮੈਂ ਤਿਆਰ ਹੋ ਕੇ ਚੱਲਾਂ ਆ ਤੇ ਰੋਟੀ ਪਾਣੀ ਖਾ ਲਈ ਤੇ ਮੈਨੂੰ ਫੋਨ ਕਰ ਦਿਓ।
ਕਿਹੜਾ ਸਵੇਰੇ ਸਵੇਰੇ ਕੋਈ ਕੰਮ ਕਰਨਾ ਆ?
ਹੈਂ?
ਤੁਸੀਂ ਕਿਹੜਾ ਸਵੇਰੇ ਸਵੇਰੇ ਕੰਮ ਕਰਨਾ?
ਉਹ ਚਲੋ ਦੁਕਾਨ ਤੇ ਤਾਂ ਜਾਣਾ ਹੀ ਆ ਆਪਣਾ, ਦੁਕਾਨ ਤੇ ਜਾ ਕੇ ਜੋ ਮਾੜਾ ਮੋਟਾ ਹੈਗਾ ਉਹ ਤਾਂ ਕਰਨਾ ਹੀ ਆ, ਘਰ ਤਾਂ ਕੋਈ ਕੰਮ ਨਹੀਂ ਕਰਨਾ।
ਕੱਲ ਨੂੰ ਆ ਕੇ ਤਿਆਰ। ਨਹੀਂ ਨਹੀਂ, ਘਰ ਤੁਹਾਡੇ ਕੋਈ ਕੰਮ ਕਰਨਾ।
ਚਲੋ ਠੀਕ ਆ, ਤੁਸੀਂ ਮੈਨੂੰ ਫੋਨ ਕਰ ਦਿਓ ਫਿਰ ਤਿਆਰ ਸ਼ਿਆਰ ਹੋ ਗਏ, ਫਿਰ ਆਪ ਮੈਂ ਆਉਣਾ, ਫਿਰ ਚੱਲਦੇ ਆਪਾਂ।
ਚਲੋ ਠੀਕ।
ਆ ਸਾਂਭ ਲਈ ਸ਼ਗਨ ਨਾਲ ਲਿਫਾਫਾ ਹੈ। Okay okay. ਲਓ ਜੀ, ਸਵਾ ਇੱਕ ਹੋ ਗਿਆ। ਹਾਂਜੀ ਮੋਟੀ, ਕਿੱਦਾਂ ਹੋ ਗਈ ਤਿਆਰ? ਲੈ ਕਿਆ ਬਾਤ ਹੈ, ਬੜਾ ਵਧੀਆ ਲੱਗਣ ਡਈ ਆ। ਹਾਂਜੀ ਮਾਤਾ ਜੀ ਕਿੱਦਾਂ? ਆਂਟੀ ਤੁਸੀਂ ਬਹੁਤ ਲੇਟ ਹੋਣ ਲੱਗ ਪਏ ਹੁਣ, ਹਰ ਵਾਰੀ ਰੋਜ਼ ਦਾ ਹੀ ਹੋ ਗਿਆ ਤੁਹਾਡਾ ਹੁਣ। ਹੋਰ ਨਹੀਂ, ਹੁਣ ਤੁਸੀਂ ਟਾਈਮ ਨਾਲ ਆਇਆ ਕਰੋ ਜਰਾ।
ਕੱਲ ਟਾਈਮ ਨਾਲ ਆਈ, ਕੋਈ ਕਹਿੰਦਾ ਠਹਿਰ ਕੇ ਆ ਜੀ।
ਆਹ ਨਹੀਂ, ਠਹਿਰ ਕੇ ਥੋੜੋ, ਇੱਕ ਟਾਈਮ ਰੱਖੋ ਨਾ ਜਿਹੜਾ ਟਾਈਮ ਹੈਗਾ ਆ ਫਿਰ ਉਹ।
ਅਸੀਂ ਤਾਂ ਨਹੀਂ ਕਹਿੰਦੇ ਠਹਿਰ ਕੇ, ਟਾਈਮ ਨਾਲ ਆਵੋ, ਗਿਆਰਾਂ ਸਾਢੇ ਗਿਆਰਾਂ ਵਜੇ ਆਵੋ, ਅਸੀਂ ਕਿਹੜਾ ਤੁਹਾਨੂੰ ਕਵਾਂਗੇ ਠਹਿਰ ਕੇ ਆ।
ਆ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ, ਉਹ ਟਾਈਮ ਨਾ ਆਓ। ਹਾਂਜੀ, ਹੋ ਗਿਆ ਰੈਡੀ ਜੀ, ਚੱਲੀਏ ਫੇ?
ਨਹੀਂ, ਅੱਜ
ਚੱਲਦੇ ਆ।
ਚਲੋ ਠੀਕ ਹੈ ਜੀ।
ਕਿਹਨੂੰ ਜਾਣਾ ਹੈ?
ਬਸ ਮੈਂ ਵੀਨਾ ਜੀ ਨਾਲ। ਮੇਰਾ ਕੰਮ ਹੋ ਗਿਆ, ਤੁਸੀਂ ਬਸ ਜਾਓ, ਕੋਈ ਨਹੀਂ ਹੁਣ।
ਤੇ ਆਂਟੀ ਤਾਲਾ ਲਾ ਕੇ ਜਾਵਾਂਗੇ ਅਸੀਂ, ਤੁਹਾਨੂੰ ਅੰਦਰ ਬਿਠਾ ਕੇ ਥੋੜਾ ਜਾਵਾਂਗੇ ਹੁਣ। ਆਹ ਲੋਕ ਲਾ ਕੇ ਜਾਵਾਂਗੇ, ਤੁਹਾਨੂੰ ਅੰਦਰ ਬਿਠਾ ਕੇ ਥੋੜਾ ਜਾਵਾਂਗੇ ਅਸੀਂ।
ਅੰਦਰੇ ਬੰਦ ਕਰ ਦੇਣੀ ਰਾਤੀ ਕਰਦੇ।
ਹਾਂ ਚਲੋ।
ਚਾਰਜ ਤਾਂ ਨਹੀਂ ਹੋ
ਕਿਉਂ ਚਾਰਜ ਕਿਉਂ ਨਹੀਂ ਹੋ ਰਿਹਾ?
ਬਟਨ ਨਹੀਂ ਔਨ ਸੀਗਾ।
ਹਾਂ ਹਾਂ, ਤੇ ਫਿਰ ਬਟਨ ਨਹੀਂ ਆਉਣ ਤਾਂ ਫਿਰ ਹੋਣਾ ਹੀ ਆ।
ਬਟਨ ਨਹੀਂ ਔਨ ਸੀ ਤਾਂ ਮੈਂ ਫੋਨ।
ਹਾਂਜੀ, ਲਓ ਜੀ, ਆਪਾਂ ਹੁਣ ਬਹਿ ਗਏ ਗੱਡੀ 'ਚ ਤੇ ਗੱਡੀ ਕਰਦੇ ਸਟਾਰਟ ਤੇ ਗੱਡੀ ਗੁੱਡੀ ਮੋੜ ਕੇ ਰੱਖਦੇ ਆ ਤੇ ਫਿਰ ਸਾਰੇ ਜਣੇ ਆਉਂਦੇ ਆ ਤੇ ਚੱਲਦੇ ਆ ਵਿਆਹ ਤੇ। ਲਓ ਜੀ, ਗੱਡੀ ਮੋੜਦੇ ਉਨੀ ਦੇਰ ਆਪਾਂ। ਡੇਢ ਵੱਜ ਗਏ ਤੇ ਹੁਣ ਆਪਾਂ ਤੁਰਨ ਲੱਗੇ ਆ। ਉਹ ਜਲੰਧਰ ਗਏ ਭਾਈ ਸਾਹਿਬ, ਤੁਹਾਡਾ ਕੰਮ ਹੋਇਆ ਨਹੀਂ ਅੱਜ? ਓਕੇ, ਸੈਚਰਡੇ ਬੰਦ। ਚਲੋ ਫੇਰ ਦੇਖਿਓ ਕਿਤੇ। ਤੇ ਤੁਸੀਂ ਵੀ ਪਹੁੰਚਿਓ ਫਿਰ ਹੁਣ, ਆ ਜਿਓ। ਹੈਂ, ਆਓ ਪ੍ਰਿੰਸ ਨਾਲ ਆ ਜੀ, ਠਹਿਰ ਗਿਆ ਜੀ। ਤੇ ਤੁਸੀਂ ਲਾਓ ਤਾਲੇ ਤੁਲੇ ਤੇ ਫਿਰ ਆਪਾਂ ਨਿਕਲਦੇ ਆਂ। ਉਹ ਬਾਹਰ ਜਾ ਖੜ ਗਈ ਆ ਫੋਟੋਆਂ। ਡੇਢ ਵੱਜ ਗਿਆ ਤੇ ਹੁਣ ਆਪਾਂ ਲੱਗੇ ਆ ਤੁਰਨ। ਹਾਂਜੀ, ਲਓ ਜੀ, ਇੱਧਰ ਵੀ ਤਿਆਰ ਹੋ ਗਏ। ਹਾਂਜੀ, ਇੱਧਰ ਦਿਖਾਓ ਜੀ ਜਰਾ ਕੁ। ਚਲੋ ਬਹੁਤ ਵਧੀਆ ਜੀ, ਫਸਟ ਕਲਾਸ। ਖੜ ਜਾਓ ਜਰਾ ਕੁ ਲਾਗੇ। ਉਹ ਤਾਂ ਜਿਹੜੀ ਖਿਚਾਉਣੀ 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 ਆ। ਲਓ ਜੀ, ਆਪਾਂ ਹੁਣ ਲੱਗੇ ਆ ਨਿਕਲਣ ਤੇ ਮਿਲਦੇ ਆ ਪਹੁੰਚ ਕੇ ਉੱਥੇ। ਵੈਸੇ ਤਾਂ ਵੀਡੀਓ ਬਣ ਰਹੀ ਆ। ਆਇਓ ਜੀ। ਲੈ ਆ ਗਏ ਵੀ, ਆ ਗਏ ਤੁਸੀਂ ਵੀ। ਚਲੋ ਵਧੀਆ। ਲਓ ਜੀ, ਪਹਿਲਾਂ ਫੋਟੋ ਖਿੱਚੋ ਜੀ। ਕਿਉਂ ਕੱਲੀ ਉਹ ਖਿਚਾਏਂਗੀ? ਮੈਂ ਨਾਲ ਆਉਣਾ ਤੇਰੇ। ਪਹਿਲਾਂ ਖਿਚਾ ਲਾ ਕੱਲੀ ਤੂੰ। ਹਾਂਜੀ, ਲਓ ਜੀ, ਪਹੁੰਚ ਗਏ ਆ ਜੀ ਆਪਾਂ। ਹੂੰ ਇੱਧਰ ਹੈ ਜੀ ਸਟਾਲ, ਸਟਾਲ। ਆ ਸ਼ੁਨਾ ਆ ਜੀ, ਕਿੱਦਾਂ ਮਹਾਰਾਜ, ਕੀ ਹਾਲ ਚਾਲ? ਲਓ ਜੀ, ਮੇਰਾ ਫਰੈਂਡ ਮੈਨੂੰ ਮਿਲ ਪਿਆ। ਲਓ ਜੀ, ਪਹਿਲਾਂ ਦੇਖਦੇ ਆ ਜੀ।
ਪਾਪਾ,
ਹੱਥ ਨਾਲ ਲਾ।
ਪਾਪਾ, ਪਾਪਾ, ਹਾਈ ਟਾਰਗੇਟ ਫੂਡ, ਟਾਰਗੇਟ ਫੂਡ.
ਹੂੰ ਹਾਂਜੀ, ਹੈ ਮੈਂ ਕਿਹਾ ਲਓ ਜੀ, ਆ ਗਏ ਆਪਾਂ। ਜਾਓ ਤੁਸੀਂ ਜੋ ਖਾਣਾ ਲੈ ਕੇ ਆਓ ਆਪਣੇ ਲਈ ਤੁਸੀਂ, ਅਸੀਂ ਆਪਣਾ ਦੇਖ ਲੈਣਾ ਆਪੀ। ਲਓ ਜੀ, ਕੁੜੀਆਂ ਤਾਂ ਗਈਆਂ ਲੈਣ। ਲਓ ਜੀ, ਫਰੈਂਡ ਮੇਰਾ ਇੱਕ ਹੋਰ ਟੱਕਰ ਪਿਆ ਮੈਨੂੰ।
ਕੰਮ ਹੀ ਇਹੀ ਆ ਤੇ ਹੁਣ।
ਸਾਡਾ ਕੰਮ ਹੀ ਇਹ ਹੈ, ਅਸੀਂ ਤਾਂ ਬਣਾਉਣਾ ਹੀ ਹੈ ਜੀ, ਜੇ ਹੁਣ ਸਾਡੇ ਕੋਲ ਆਇਆ ਤੇ ਆ ਵੇ ਉਹ ਦੇਖੀ ਕਿਉਂ ਜੀ,
ਥੱਲੇ ਮੈਂ ਹੀ ਕਮੈਂਟ 'ਚ ਭਰ ਭਰ ਕੇ ਗਾਲਾਂ ਕੱਢਣੀਆਂ ਤੇ।
ਕੱਢ ਲਈ। ਸਾਨੂੰ ਕਮੈਂਟ ਆਉਣੇ ਚਾਹੀਦੇ, ਚਾਹੇ ਗਾਲਾਂ ਵਾਲੇ ਹੋਣ ਚਾਹੇ ਚੰਗੇ ਹੋਣ। ਕਿਉਂ ਜੀ? ਲਓ ਜੀ, ਨਿਆਣਿਆਂ ਤਾਂ ਲੱਗ ਪਏ ਆਪਣਾ ਖਾਣ ਪੀਣ। ਲਓ ਜੀ, ਆਪਾਂ ਵੀ ਲੱਗੇ ਆ ਡੋਸਾ ਖਾਣ ਹੁਣ। ਲਓ ਜੀ, ਪੀਜ਼ਾ ਆ ਗਿਆ ਹੁਣ। ਖਾਓ ਖਾਓ, ਮੈਂ ਖਾਂਦਾ।
ਤੁਸੀਂ ਵੀ ਖਾਓ।
ਪਤਾ ਤੇਰੇ ਨਹੀਂ ਹੈਗੇ, ਸਾਰਿਆਂ ਨੇ ਖਾਣਾ।
ਅੰਮੀ ਨੂੰ ਫੜਾਇਓਗੇ?
ਫੜਾਉਂਗਾ ਫੜਾਉਂਗਾ ਮੈਂ। ਲਓ ਜੀ, ਅਸੀਂ ਲੈ ਆਏ ਆਪਣੇ ਲਈ ਆਈਸਕ੍ਰੀਮ। ਲਓ ਜੀ, ਹੁਣ ਹੋ ਗਿਆ ਜੀ ਵਿਹਲੇ, ਹੁਣ ਲੱਗੇ ਗੋਲਗੱਪੇ ਖਾਣ। ਚਲੋ ਖਾਓ ਜੀ। ਹੋਰ ਭਾਜੀ, ਕੀ ਹਾਲ ਜੀ? ਬਸ ਵਧੀਆ ਭਾਜੀ। ਚਲੋ ਖਾਓ ਫੇ। ਤੁਸੀਂ ਕਿੱਥੇ ਚੱਲੀਆਂ?
ਖਾ ਲਾ ਫਿਰ ਦੋ ਮਿੰਟ, ਮੈਂ ਏਸੀ ਚ ਖੜੀ ਫਿਰ ਆਉਂਗੀ।
ਠੀਕ ਆ ਬਈ, ਤੁਸੀਂ ਖਾਓ। ਕਿੱਦਾਂ ਦੇ ਆ ਦੇਖੋ ਟੇਸਟ। ਹਾਂਜੀ, ਕਿੱਦਾਂ ਦੇ ਆ? ਵਧੀਆ। ਚਲੋ ਹੁਣ ਚੱਲੇ ਆਪਾਂ ਅੰਦਰ। ਹੂੰ ਬਹੁਤ ਖਾਦਾ, ਸਹੀ ਗੱਲ ਆ। ਚਲੋ ਜੀ,
ਠੰਡਾ।
ਇਹ ਆਲਮਾ ਮਾਮਾ, ਨਾ ਨਾ ਨਾ, ਤੁਸੀਂ ਫੜੋ ਫੜਾਓ ਤੁਸੀਂ, ਕੋਈ ਨਹੀਂ। ਲਓ ਜੀ, ਮਾਤਾ ਸਾਡੀ ਗਈ ਸ਼ਗਨ ਦੇਣ।
ਸਲਿੱਪ ਕਰੂਗਾ।
ਆਹੋ, ਲਓ ਜੀ ਅੰਦਰ। ਲਓ ਜੀ, ਅਜੇ ਰੋਟੀ ਸ਼ੁਰੂ ਨਹੀਂ ਹੋਈ। ਬਹੁਤ ਵਧੀਆ, ਫਸਟ ਕਲਾਸ ਅੰਦਰੋਂ ਤਾਂ। ਹਾਂਜੀ ਹਾਂਜੀ। ਹੂੰ ਹੂੰ
ਕੱਪਕੇਕਸ ਖਾਣੇ ਤੇ ਆ, ਪਰ ਮਿੱਠਾ ਬਹੁਤ ਆ।
ਚਲੋ, ਜੋ ਦਿਲ ਕਰਦਾ ਖਾਓ।
ਲੈ ਲਓ ਇੱਕ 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 ਪੀਸ ਲੈ ਲਾਂਗੇ, ਜ਼ਿਆਦਾ ਨਹੀਂ ਖਾਣਾ ਆਪਾਂ। ਮੈਂ ਲੈ ਕੇ ਆਉਣਾ। ਕਿੱਦਾਂ ਜੀ, ਖਾ ਪੀ ਲਿਆ ਹੁਣ? ਥੋੜੀ ਦੇਰ ਬੈਠੀ ਹੋਵੇ, ਚੱਲੀਏ।
ਉਹ ਖਾਦਾ ਡਰਦੀ ਡਰਦੀ ਨੇ ਖਾਦਾ ਵੀ ਜੇ ਦਾੜ ਚ ਵੜ ਗਿਆ ਨਾ ਬਹੁਤ ਹੋਣੀ ਆ।
ਲਓ ਜੀ, ਖਾ ਪੀ ਕੇ ਹੁਣ ਵਿਹਲੀਆਂ ਹੋ ਕੇ ਬੈਠੀਆਂ ਦੋਨੋਂ ਭੈਣੀ ਭੈਣੀਆਂ ਭੈਣ ਜੀਆਂ। ਪ੍ਰੋਗਰਾਮ ਬਹੁਤ ਵਧੀਆ ਵੈਸੇ।
ਬਹੁਤ ਸੋਹਣਾ ਆ।
ਅਸੀਂ ਨਾ ਕੇਕ ਖਾਇਆ ਪਾਪਾ,
ਹੂੰ
ਫੋਨ ਲਾਈ ਨਹੀਂ, ਕੋਈ ਲਾਈ ਨਹੀਂ ਮੇਰੀ ਵਾਲੀ।
ਠੀਕ ਠਾਕ ਆ। ਦਾ ਬਾਲਾ ਕੋਈ ਭੀੜ ਭੜੱਕਾ, ਕੋਈ ਚੀਜ਼ ਹੀ ਨਹੀਂ ਲੱਭਦੀ। ਰਸ਼ ਬਹੁਤ ਆ ਹੁਣ। ਰਸ਼ ਹੈਗਾ ਵਾ।
ਲਓ ਜੀ, ਆ ਗਈਆਂ ਆ ਹੁਣ ਫੇਰ ਪਤਾ ਨਹੀਂ ਕੀ ਚੱਕ ਕੇ ਲੈ ਆਈਆਂ ਆ।
ਤੁਹਾਡੇ ਵਾਲ ਦੇਖੋ ਲੋ, ਇੰਨੀਆਂ ਪੇਸਟਰੀਆਂ ਲੈ ਕੇ ਚੱਲੀਆਂ ਆ।
ਲਓ ਜੀ, ਪੇਸਟੀਆਂ, ਕੱਪ ਕੇਕ।
ਕੇਕ ਲੈ ਕੇ ਆਇਆ ਮੈਂ, ਸਨੈਪ ਪਾ ਲੈਂਦੇ। ਆ ਕੇਕ ਆ, ਆ ਪੇਸਟਰੀਜ਼ ਆ, ਆ ਰੈੱਡ ਆ, ਪਿੰਕ ਵੈਲਵਟ ਆ,
ਚਲੋ ਛਕੋ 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 ਛਕੋ।
ਪਿੰਕ ਵੈਲਵਟ।
ਹਾਂਜੀ, ਕਿੱਦਾਂ ਹੁਣ ਖਾ ਲਓ ਫਿਰ ਚੱਲੀਏ ਆਪਾਂ। ਕਿਉਂ ਹੁਣ ਕੀ ਕਰਨਾ, ਸਭ ਕੁਝ ਖਾ ਪੀ ਲਿਆ, ਰੋਟੀ ਥੋੜ੍ਹਾ ਖਾਣੀ ਹੁਣ। ਹਾਂਜੀ ਮਾਤਾ ਜੀ, ਕਿੱਦਾਂ ਹੋ ਗਏ? ਹਾਂਜੀ, ਚੱਲੀਏ ਆਪਾਂ ਫਿਰ ਹੁਣ, ਕਰੀਏ ਤਿਆਰੀ।
ਹੋਰ ਖਾ ਲੈਣ ਦੋ ਇਹਨਾਂ ਨੂੰ।
ਚਲੋ ਖਾ ਲੈਣ ਦੋ, ਖਾ ਲੈਣ ਦੋ, ਕੋਈ ਨਹੀਂ, ਖਾ ਲੈਣ ਆਰਾਮ ਨਾਲ। ਮੰਮੀ ਨੂੰ ਕੋਈ ਮਿਲ ਪਿਆ ਹੋਣਾ?
ਮੰਮੀ ਦਾ ਪਤਾ ਲੱਗਦਾ, ਮੰਮੀ ਲੈਣ ਤੇ ਮਿੰਟ ਚ ਐਂ ਖਿਸਕ ਜਾਂਦੀ ਆ।
ਆਹ ਉਹਦੇ ਮੰਮੀ ਮੰਮੀ ਨੂੰ ਮੈਂ ਦੱਸਿਆ ਮੰਮੀ ਨੂੰ ਕੋਈ ਮਿਲ ਪਿਆ ਹੋਣਾ ਆ। ਲਓ ਜੀ, ਹੁਣ ਆਪਾਂ ਵੀ ਚੱਲੀਏ ਘਰ ਨੂੰ। ਹੈ ਤਿਆਰੀ ਓਕੇ?
ਹੋਰ ਕੀ।
ਚਲੋ ਉਹ ਆ ਗਏ। ਤੁਹਾਨੂੰ ਦੱਸਿਆ ਨਾ ਮਾਤਾ ਨੂੰ ਕੋਈ ਮਿਲ ਪਿਆ ਹੋਣਾ ਆ। ਉਹਦੇ ਮਾਤਾ ਹੌਲੀ ਹੌਲੀ ਤੁਰੀ ਆਉਣ ਡਈ ਸਾਡੀ। ਚਲੋ ਜੀ, ਓਕੇ ਜੀ।
ਮੈਂ ਕਿਹਾ ਮੇਰੇ ਮਗਰ ਮਗਰ ਆਂਦੇ, ਮੰਮੀ ਕਿੱਥੇ ਚਲੇ ਗਈ?
ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਤੇ ਆਪਾਂ ਆ ਗਏ ਘਰ।
ਓਹੋ,
ਲਓ ਜੀ, ਸਿਰ ਦੁਖਦਾ,
ਬਹੁਤ ਨਹੀਂ ਸਿਰ ਨਹੀਂ ਉਹਦਾ, ਗਰਮੀ ਇੰਨੀ ਆ।
ਗਰਮੀ ਬਹੁਤ, ਕੋਈ ਕਹਿ ਨਹੀਂ ਸਕਦਾ ਵੀ ਇਹ ਅਕਤੂਬਰ ਦਾ ਮਹੀਨਾ ਆ।
ਲਾਈਨਿੰਗ ਵਾਲੇ ਆ ਲਾਈਨਿੰਗ ਵਾਲੇ ਸੂਟ ਖਾਂਦੇ ਆ ਪਿੰਡੇ।
ਹੈਂ, ਮੈਂ ਕਿਹਾ ਕੋਈ ਇਹ ਨਹੀਂ ਕਹਿ ਸਕਦਾ ਵੀ ਇਹ ਅਕਤੂਬਰ ਦਾ ਮਹੀਨਾ ਆ।
ਅਕਤੂਬਰ ਮਹੀਨਾ ਚੱਲਦਾ ਪਿਆ ਤੇ ਨਰਾਤੇ ਚੱਲਦੇ ਪਏ ਆ, ਇੰਨੀ ਗਰਮੀ।
ਹਾਂ, ਤੁਸੀਂ ਇਹ ਇਹ ਤੋਂ ਹਿਸਾਬ ਲਾ ਲਓ ਕਿੰਨੀ ਗਰਮੀ ਆ। ਉਹ ਮੰਮੀ ਤੇ ਰੂਬਲ ਆਉਂਦੇ ਹੀ ਪਹਿਲਾਂ ਕੱਪੜੇ ਚੇਂਜ ਕਰਨ ਗਏ ਅੰਦਰ, ਕਿੰਨੀ ਗਰਮੀ ਹੈਗੀ ਆ। ਚਲੋ ਠੀਕ ਆ ਜੀ, ਪਹੁੰਚ ਕੇ ਘਰ ਹੁਣ ਦੇਖਦੇ ਆ ਅੱਗੇ ਦਾ ਕੀ ਹਿਸਾਬ ਕਿਤਾਬ ਤੇ ਕੀ ਪ੍ਰੋਗਰਾਮ। ਲਓ ਜੀ, ਛੇ ਵਜਣ ਚ ਦਸ ਮਿੰਟ ਰਹਿ ਗਏ ਤੇ ਆਪਾਂ ਆਏ ਘਰੇ। ਤੇ ਇੱਧਰ ਸਾਰੇ ਜਣੇ ਦੇਖ ਰਹੇ ਆ, ਬਲੌਗ ਦੇਖ ਰਹੇ ਆ ਕੋਈ ਕਿਸੇ ਦਾ। ਉਹ ਮੈਡਮ ਜੀ ਸੁੱਤੇ ਪਏ ਆ। ਲਓ ਜੀ, ਆ ਵਿਆਹ ਜਾਣ ਤੋਂ ਪਹਿਲਾਂ ਲਾਉਣੀ ਸੀ ਨੇਲ ਪਾਲਿਸ਼, ਬਾਅਦ ਚ
ਇੱਕ ਹੱਥ ਤੇ ਲਾਲ ਰਹੀ ਦੇਖੋ, ਅਸੀਂ ਬਾਅਦ ਚ ਆਣ ਕੇ ਘਰ ਲਾਈ ਹੈ ਭਾਈ।
ਉਹ ਤੇ ਮੈਂ ਉਹੀ ਗੱਲ ਕਰਦਾ, ਨੇਲ ਪਾਲਿਸ਼ ਪਹਿਲਾਂ ਲਾਉਣੀ ਚਾਹੀਦੀ ਕਿ ਹੁਣ ਤੁਸੀਂ ਘਰ ਵਾਪਸ ਆ ਕੇ ਨੇਲ ਪਾਲਿਸ਼ ਲਾਉਣ ਲੱਗ ਪਏ?
ਹਟਦੀ ਨਹੀਂ ਹੈਗੀ, ਕਹਿੰਦੀ ਲਾਉਣੀ ਹੈ। ਮੈਂ ਕਿਹਾ ਲਾ ਦੇ ਭੈਣਾ।
ਚਲੋ ਅੱਛਾ, ਚਾਹ ਚੂਹ ਦਾ ਕੀ ਪ੍ਰੋਗਰਾਮ ਹੈ ਜੀ?
ਮੇਰੀ
ਕਿ ਪੀ ਲਈ ਆ ਤੁਸੀਂ? ਪੀ ਲਈ ਆ? ਬਲੌਗ ਬਣਾਇਆ ਸੀ ਨਾ? ਚਲੋ ਮੈਨੂੰ ਬਣਾ ਕੇ ਦਿਓ ਫਿਰ, ਮੈਂ ਪੀਣੀ ਆ, ਪਰ ਦਸ ਮਿੰਟ ਰੁੱਕ ਕੇ ਬਣਾਈਓ, ਮੈਂ ਇੱਥੇ ਹੀ ਦਸ ਮਿੰਟ ਘਰੇ ਹੀ।
ਚਲ ਠੀਕ ਆ।
ਚਲੋ ਠੀਕ ਹੈ ਜੀ, ਮੈਂ ਹੁਣ ਇਕੱਲਾ ਹੀ ਪੀਊਂਗਾ ਚਾਹ।
ਪਾਪਾ, ਗੱਲ ਕਵਾਂ?
ਹਾਂ।
ਵਿਆਹ 'ਚ ਤਾਂ ਚਲੋ ਇੰਨਾ ਕੁਛ ਨਹੀਂ ਖਾਧਾ, ਪਰ ਹੁਣ ਭੁੱਖ ਲੱਗ
ਲੈ, ਵਿਆਹ ਤੇ ਇੰਨਾ ਕੁਝ ਨਹੀਂ ਖਾਧਾ, ਬਲੌਗ 'ਚ ਸਾਰਾ ਕੁਝ ਆਇਆ, ਕੀ ਕੁਝ ਖਾਧਾ ਤੁਸੀਂ?
ਰੋਟੀ ਤਾਂ ਖਾਧੀ ਨਹੀਂ, ਮਾੜਾ ਮਾੜਾ ਜਿਹੜਾ ਖਾਧਾ ਆ।
ਨਹੀਂ, ਰੋਟੀ ਨਹੀਂ ਖਾਧੀ। ਹਾਂ, ਮਾੜਾ ਮਾੜਾ ਸਾਰਾ ਸਾਰੀ ਚੀਜ਼ਾਂ ਦਾ ਟੇਸਟ ਦੇਖਿਆ ਆਪਾਂ, ਵਧੀਆ ਸੀ, ਬਹੁਤ ਵਧੀਆ ਸੀਗਾ।
ਰੋਟੀ ਖਾ ਕੇ ਰਹਿ ਹੀ ਨਹੀਂ ਤੇ ਰੋਟੀ ਖਾਣੀ ਕੀ ਤੁਸੀਂ?
ਹੂੰ, ਚਲੋ ਠੀਕ ਹੈ ਜੀ।
ਰੋਟੀ ਖਾ ਕੇ ਤਾਂ ਅਸੀਂ ਪਹਿਲੇ ਹੀ ਆ ਗਏ ਸੀ ਤੁਸੀਂ ਘਰ।
ਹਾਂ, ਰੋਟੀ ਤੋਂ ਪਹਿਲਾਂ ਹੀ ਆਪਾਂ ਘਰ ਆ ਗਏ ਸੀਗੇ।
ਭੁੱਖ ਲੱਗੀ ਹੈ।
ਭੁੱਖ ਲੱਗੀ ਹੈ ਤਾਂ ਫਿਰ ਖਾਣਾ ਖਾਓ। ਲਓ ਜੀ, ਛੇ ਵੱਜ ਕੇ ਦਸ ਮਿੰਟ ਹੋ ਗਏ। ਇੱਧਰ ਹੁਣ ਵਿਆਹ ਤੋਂ ਆ ਗਏ, ਵਿਆਹ ਪਰ ਵਿਆਹ ਤੋਂ ਬਾਅਦ ਆ ਕੇ ਕਹਿੰਦੀ ਹੁਣ ਮੈਨੂੰ ਭੁੱਖ ਲੱਗੀ ਆ, ਤੇ ਹੁਣ ਮਾਂ ਆਪਣੀ ਨੂੰ ਪਾਉਣ ਦੀ ਫੁੱਲੀਆਂ ਕਿ ਮੈਨੂੰ ਬਾਹਰਲੀ ਕੋਈ ਚੀਜ਼ ਮੰਗਵਾ ਕੇ ਦਿਓ।
ਤੇ ਵਿਚਾਰੇ ਦੀਆਂ ਫੁੱਲੀਆਂ ਰੋਟੀ ਉੱਥੇ ਖਾਧੀ, ਉੱਥੇ ਰੋਟੀ ਨਹੀਂ ਖਾਧੀ।
ਪੁੱਤ, ਜੋ ਮਰਜ਼ੀ ਕਰ ਲੈ, ਹੁਣ ਬਾਹਰੋਂ ਕੁਝ ਨਹੀਂ ਆਉਣਾ।
ਉੱਥੇ ਉਹ ਤੇ ਚੱਜ ਨਾਲ ਖਾਧਾ ਵੀ ਕੀ ਆ ਇਹਨਾਂ ਨੇ? ਚੱਜ ਨਾਲ ਰੋਟੀ ਦੇ ਨਾਲ ਹੀ ਸਬਰ ਆਉਂਦਾ ਹੈ, ਥੋੜਾ ਥੋੜਾ ਮਾੜਾ ਮਾੜਾ ਖਾਧਾ।
ਥੋੜਾ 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 ਸਾਰਾ ਕੁਝ ਖਾਧਾ ਹੋ ਤੇ ਹੁਣ ਵੀ ਹੁਣ ਵੀ ਜੇ
ਉਹ ਜਿੱਦਾਂ ਗਰ ਪਤਾ ਕੀ ਸੀ, ਮੈਂ ਦੱਸਦੀ ਆ, ਗਰਮੀ ਬਹੁਤ ਜ਼ਿਆਦਾ ਸੀ, ਬੋਲਦੇ
ਤੁਸੀਂ ਕਾਹਲੀ ਬੜੀ ਪਾਈ ਜਾਣ ਦੀ ਉੱਥੋਂ।
ਬਹੁਤ ਜ਼ਿਆਦਾ ਸੀ,
ਉੱਥੇ ਬਹਿ ਨਹੀਂ ਸੀ ਹੁੰਦਾ ਹੈਗਾ, ਇੰਨੀ ਗਰਮੀ ਲੱਗਦੀ ਸੀਗੀ।
ਉੱਥੇ ਕੁਛ ਚੱਜ ਨਾਲ ਖਾ ਵੀ ਨਹੀਂ ਹੋਇਆ ਸਾਡੇ ਤੋਂ।
ਘਰ ਆ ਕੇ ਤਾਂ ਚੈਨ ਮਿਲੀ ਆ।
ਢਿੱਡ ਭਰਿਆ ਪਿਆ ਸੀ ਤੁਹਾਡਾ ਉੱਥੇ,
ਪਾਪਾ, ਉੱਥੇ ਤੇ ਤੁਸੀਂ ਪਤਾ ਕਿੰਨੀ ਕਾਹਲੀ ਪਾਈ ਜਾਣ ਦੀ ਉੱਥੋਂ।
ਐਵੇਂ ਹੀ ਕਾਹਲੀ ਪਾਈ ਇੱਥੇ।
ਅਸੀਂ ਅਸੀਂ ਖਾ ਲੈਣੀ ਸੀ ਰੋਟੀ ਵੀ।
ਲਓ ਜੀ, ਚਾਹ ਹੁਣ ਅਸੀਂ ਮੈਂ ਪੀ ਕੇ ਜਾਣੀ ਆ, ਮੈਂ ਚਾਹ ਪੀ ਕੇ
ਢਿੱਡ ਭਰ ਜਾਂਦਾ ਸਾਡਾ।
ਇਹ ਹਰਮਨ ਨੇ ਪੀਣੀ ਆ।
ਫੇਰ ਜਾਊਂਗਾ ਤੇ ਹਰਮਨ ਨੇ ਨਾਲ ਮੇਰੇ ਪੀਣੀ ਆ।
ਗਲਤੀ ਤੁਹਾਡੀ ਪਾਪਾ, ਦੇਖ ਲਓ।
ਕੋਈ ਗੱਲ ਨਹੀਂ, ਗਲਤੀ ਸਾਡੀ ਆ ਤੇ ਚਲੋ ਬਣਾ ਕੇ ਲਿਆਓ ਅੰਦਰ, ਫਿਰ ਆਪਾਂ ਬਹਿ ਕੇ ਪੀਨੇ ਹੈ। ਲਓ ਜੀ, ਚਾਹ ਸਾਡੀ ਗਈ ਆ ਬਣ।
ਇਹਨਾਂ ਨੇ ਪੀਣੀ ਆ ਇਹ। ਨਿਆਣੇ ਨਿਆਣੇ ਰਾਤ ਨੂੰ ਚੱਲ।
ਤੇ ਕਿੰਨੇ ਕਿੰਨੇ ਪੀਣੀ ਇਹ?
ਦੋਨਾਂ ਨੇ ਇੱਕ ਘੁੱਟ ਮੈਂ ਵੀ ਲਊਂਗੀ।
ਮੇਰੀ ਤਾਂ ਹਰਮਨ ਦੀ ਹੈ ਨਾ। ਚਲੋ
ਹਾਂ, ਪੀਤੀ ਨਹੀਂ ਇਹਨੇ।
ਹਾਂ ਬਈ, ਕਿੱਦਾਂ? ਚਲੋ ਆਜੋ, ਚਾਹ ਪੀਓ। ਲਓ ਜੀ, ਕੁਰਕੁਰੇ ਖਾਓ, ਕੁਰਕੁਰੇ
ਇਹ ਲੈ ਮੋਟੋ।
ਮੋਟੀ ਕੁਰਕੁਰੇ। ਮੈਨੂੰ ਕੋਣੋ ਮੈਨੂੰ ਕੋਣੋ। ਚਲੋ ਲਾਓ ਟੀਵੀ ਜੀ, ਹੁਣ ਆਪਾਂ ਚਾਹ ਪੀ ਲਈਏ।
ਕਹਿੰਦੇ ਤਿੰਨ ਵੱਜ ਗਏ, ਸਵਾ ਸੱਤ ਹੋ ਗਏ ਆ।
ਹਾਂਜੀ, ਸਵਾ ਸੱਤ ਹੋ ਗਿਆ ਤੇ ਮੰਮਾ ਇੱਥੇ ਪਤਾ ਨਹੀਂ ਕੀ ਕਰਦੇ ਪਏ ਆ।
ਕੱਪੜਿਆਂ ਦੀਆਂ ਤਹਿਆਂ ਮਾਰਨ ਡਈ ਆ।
ਹਾਂ, ਤੇ ਦੀਦੀ ਤੇ ਵੇਲੇ ਟਾਈਮ ਪਾਸ ਕਰਦੀ ਪਈ ਆ। ਹਰਮਨ ਇੱਥੇ ਪਤਾ ਨਹੀਂ ਚੈਟਿੰਗ ਕਰਦਾ ਪਿਆ ਕਿਸੇ ਨਾਲ, ਤੇ ਦਾਦੀ ਵੀ ਪਤਾ ਨਹੀਂ ਕੀ ਕਰਦੀ ਪਈ ਆ, ਤੇ ਮੈਂ ਵਲੌਗ ਬਣਾਉਂਦੀ ਪਈ ਆ।
ਮੰਮੀ ਕੋਲ ਬੈਠੀ ਆ ਤੇ ਚੈਟਿੰਗ ਕਰਦਾ ਆ।
ਕਰ ਰਿਹਾ ਚੈਟਿੰਗ, ਚੈਟਿੰਗ, ਸੱਚੀ ਚੈਟਿੰਗ ਆ।
ਓਏ ਚੱਲ ਕੋਈ ਗੱਲ ਨਹੀਂ, ਕਰ ਲੈਂਦੇ।
ਐਕਸਪੋਜ਼ ਕਰ ਦੇਣਾ ਤੈਨੂੰ ਮੈਂ ਵਲੌਗ 'ਚ। ਚਲੋ ਹੁਣ ਪਾਪਾ ਗਏ ਆ ਬਾਜ਼ਾਰ, ਪਾਪਾ ਕਰਨ ਗਏ ਆ ਦੁਕਾਨੇ ਗਏ ਆ, ਤੇ ਅਸੀਂ ਤਾਂ ਗਾਣੇ ਸੁਣਦੇ ਪਏ ਸੀਗੇ, ਨੋਟ ਸਪਾਂਸਰ।
ਨਹੀਂ, ਪਾਪਾ ਦੁਕਾਨੇ ਗਏ ਆ, ਆ ਜਾਣਾ ਪਾਪਾ ਨੇ ਅੱਠ ਵਜੇ ਤੱਕ। ਹਾਂ,
ਤੇ ਹੁਣ ਮੰਮੀ ਭੁੱਖ ਲੱਗੀ ਆ।
ਚਲੋ। ਮੰਮੀ ਭੁੱਖ ਲੱਗੀ ਆ, ਲੱਗੀ ਕੁਛ ਦਿੰਦੇ। ਚੰਗਾ, ਮੈਂ ਜਾਂਦਾ ਦੋ ਮਿੰਟ।
ਚਲੋ ਠੀਕ ਆ ਫਿਰ, ਮਾਰ ਲਓ ਤੈਂ ਕੱਪੜਿਆਂ ਦੀਆਂ।
ਠੀਕ ਆ।
ਚੱਲੇ ਅੱਠ ਤੇ ਇੱਧਰ ਮੰਮੀ ਪਤਾ ਨਹੀਂ ਕੀ ਕਰਦੀ ਆ।
ਮੈਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਕ ਰੀਲ ਬਣਾਈਏ, ਉਹ ਚ ਕਹੀਏ, ਮੈਂ ਕਿਹਾ ਜੇ ਮੈਂ ਗਾਣਾ ਮੈਂ ਕਰਕੇ ਫਲਾਈ ਆਵਾਂ, ਜੇ ਮੈਂ ਨਾ ਰਹਾ ਤੇਰੀ ਜ਼ਿੰਦਗੀ ਚ। ਮੈਂ ਕਿਹਾ ਪਾਪਾ ਨੇ ਕਹਿਣਾ ਮੇਰੀ ਜ਼ਿੰਦਗੀ ਮੇਰੀ ਸੌਖੀ ਆ। ਚੱਲ ਜਾ ਕੇ ਭਾਂਡੇ ਮਾਂਜ ਕੋਈ ਜਿੰਨਾ ਚਿਰ ਤੂੰ ਕੋਲ ਆ ਉਨਾ ਚਿਰ ਹੀ ਔਖੀ ਆ।
ਬੰਦਾ ਹੱਸਦਾ ਕਿੱਦਾਂ, ਸਾਇਲੈਂਟ ਮੂਡ ਲਾ ਕੇ ਹੱਸਦਾ ਆ। ਹੈ ਪਾਪਾ, ਸਾਇਲੈਂਟ ਮੂਡ ਲਾ ਕੇ ਹੱਸਦਾ ਆ।
ਐ ਓਏ,
ਪਾਪਾ ਆ ਗਏ ਆ ਹੁਣ।
ਜ਼ਿੰਦਗੀ ਮੇਰੀ ਸੌਖੀ
ਹੋਰ ਆ ਗਿਆ ਪੁੱਤ।
ਉਹ ਯਾਰ, ਕੋਈ ਮੈਨੂੰ ਦੇਖ ਲਓ ਵਲੌਗ 'ਚ, ਕੁਛ ਕਰ ਲਓ।
ਆ। ਮੈਂ ਕਹੀ ਤਾਂ ਜਾਨੀ ਆ।
ਤੇ ਇਹੀ ਰਿਕਾਰਡ ਕਰਨਾ ਜਿਹੜਾ ਗੱਲਾਂ ਕਰੀ ਜਾਂਦੇ ਆ।
ਤੇ ਇੱਧਰ ਪਤਾ ਨਹੀਂ ਕੀ ਹੋ ਰਿਹਾ।
ਆ ਲਓ ਜੀ, ਆ ਵਿਆਹ ਜਿਹੜੇ ਖਾ ਕੇ ਆਏ ਆ ਨਾ, ਵਿਆਹ ਖਾਣ ਵਾਲਿਆਂ ਨੇ ਹੁਣ ਮਿਰਚਾਂ ਵਾਲੀ ਮਾਰੀਓ
ਆ ਦੋ ਜਣਾਂ ਨੇ ਮੈਗੀ ਖਾਣੀ ਹੈ, ਮੈਂ ਚਲੋ ਖਾਧੀ ਨਹੀਂ ਅੱਜ।
ਉਹ ਮੈਂ ਅੱਜ ਖਾਂਦੀ ਨਹੀਂ।
ਮਾਰੀਓ, ਮਿਰਚਾਂ ਵਾਲੀ ਖਾਣੀ ਆ।
ਮੈਂ ਖਾਣੀ ਪਾਪਾ ਇਹਨਾਂ ਦੀ ਆਈ ਨੇ ਸਾਰੀ ਮੈਗੀ, ਮੇਰੀ ਥੋੜੀ ਆਈ ਆ।
ਮੈਨੂੰ ਨਹੀਂ ਪਤਾ, ਮੈਨੂੰ ਇਹ ਕਿਹਾ ਚਾਰ ਮੈਗੀਆਂ ਲੈ ਆਓ, ਕਿੰਨੇ ਖਾਣੀ ਕਿੰਨੇ ਨਹੀਂ ਮੈਨੂੰ ਨਹੀਂ ਪਤਾ।
ਮੰਮੀ ਮੇਰੀ ਆਈ ਆ,
ਹੈ ਨਾ ਤੇਰੀ ਨਹੀਂ ਹੈਗੀ।
ਮੇਰੀ ਮੇਰੀ ਨਹੀਂ ਨਾ ਆਈ ਆ ਮੇਰੀ। ਪਾਪਾ ਦੇਖ ਲਾ, ਮੈਨੂੰ ਨਹੀਂ ਮੰਗਾ ਕੇ ਦਿੱਤੀ।
ਤੂੰ ਖਾ ਹੜੀ ਹੋਣੀ ਪਹਿਲਾਂ।
ਦੋ ਪੈਕਟ ਖਾਦੇ ਜਿੱਪੀ ਦੇ, ਬਸ ਸੌਂ ਲੱਗੇ ਰੱਬ ਦੀ।
ਦੋ ਪੈਕਟ ਖਾਦੇ।
ਝੂਠ ਨਹੀਂ ਮੰਮੀ।
ਉਹ ਚੋਂ ਉਹ ਚੋਂ ਪਾਪਾ ਇੱਕ ਚਮਚਾ ਲਿਆ ਹੋਇਆ, ਇੱਕ ਤੜਫ ਹੋ ਗਈ, ਤੂੰ ਕਿਉਂ ਲਿਆ ਚਮਚਾ?
ਪਾਪਾ ਹੁਣ ਮੈਂ ਵੀ ਚਮਚਾ ਲੈਣਾ ਇੱਕ, ਮੈਂ ਵੱਡਾ ਭਰ ਕੇ ਚਮਚਾ ਲੈਣਾ ਸੀ ਮੈਗੀ ਚ ਹੁਣ।
ਲੈ ਲਈ ਉਹ ਦੀਦੀ ਦੇ ਲੈ ਲਈ ਕਹਿੰਦਾ।
ਨਹੀਂ ਹੈਗਾ ਉਹ ਘਰੇ।
ਅਸੀਂ ਤਾਂ ਨਹੀਂ ਦੇਣਾ, ਅਸੀਂ ਤਾਂ ਨਹੀਂ ਦੇਣਾ।
ਕਿਉਂ ਦੀ ਨਾ ਦੀ ਦੇ ਕਿਹੜਾ
ਮੈਨੂੰ ਤਾਂ ਇੱਕ ਵੀ ਨਹੀਂ ਦਿੱਤਾ ਹੀ ਚਮਚਾ।
ਤੀ ਮੰਗਿਆ ਕਦੋਂ?
ਕਿਉਂ ਮੰਗਿਆ ਮੰਗਿਆ?
ਉਹ ਤਾਂ ਇੱਕ ਚਮਚਾ ਲੈ ਕੇ ਰਸੋਈ ਚ ਦੇ ਦੇ। ਹਰਮਨ ਆਪਣਾ ਲੈ ਕੇ ਆਇਆ ਸੀ, ਤੂੰ ਵੀ ਆਪਣਾ ਲੈ ਆਂਦੀ।
ਆਹੋ, ਆਪਣਾ ਲੈ ਆਂਦੇ।
ਉਦਾਂ ਇਹ ਮੇਰੇ ਜੁੱਠਾ ਖਾਈ ਲੈਂਦੀ ਆ, ਜੇ ਮੇਰੀ ਮੈਗੀ ਚ ਜੇ ਚਮਚਾ ਲੈਂਦੀ ਹੁੰਦੀ ਆ।
ਦੀਦੀ ਨੂੰ ਮੈਂ ਕਿਹਾ, ਮੈਂ ਕਿਹਾ ਦੀਦੀ ਕੀ ਨਾ ਮੈਗੀ ਨਹੀਂ ਦੇਣੀ ਭਰਾਵਾ ਹਰਮਨ ਤਾਂ ਹਾਲ ਦੀਦੀ ਗੁੱਸੇ ਹੀ ਹੋ ਗਈ ਮੇਰੇ ਨਾਲ।
ਮੈਂ ਨਹੀਂ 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 ਨਹੀਂ, ਗੁੱਸੇ ਨਹੀਂ ਹੋਈ।
ਦੀਦੀ ਮੇਰੇ ਨਾਲ ਗੁੱਸੇ ਹੋ ਗਈ।
ਹਰਮਨ ਜ਼ਬਰਦਸਤੀ ਇਹ ਐਦਾਂ ਮੈਗੀ ਲੜਕੇ ਥੱਲੇ ਤੋੜ ਲਈ।
ਉਹ ਬਣਾ ਲਿਆ ਸੀ ਨਾ, ਇਹੀ ਤਾਂ ਵਲੋਗ ਬਣਾਇਆ ਕਰੋ।
ਇਹਨੇ ਬਣਾਉਣ ਨਹੀਂ ਦਿੱਤਾ, ਇਹਨੇ ਇਹਨੇ ਬਣਾਉਣ ਨਹੀਂ ਦਿੱਤਾ ਹੈਗਾ।
ਮੈਂ ਕਿਹਾ ਸੀਗਾ, ਇਹਨੇ ਬਣਾ ਨਹੀਂ ਦਿੱਤਾ। ਕੀ ਹੋ ਗਿਆ ਕੁਰਸੀ?
ਮੈਂ ਹਰਮਨ ਕਹਿੰਦਾ ਸੀ ਬਣਾਓ
ਇਹ ਬੜੀ ਐਟਮ ਆ ਇਹ।
ਮੰਮੀ ਨੂੰ ਮੈਂ ਕਿਹਾ, ਮੈਂ ਕਿਹਾ ਬਣਾਓ, ਮੰਮੀ ਕਰਦੇ ਮੰਮੀ ਨਹੀਂ ਬਣਾਉਣਾ, ਮੰਮੀ ਫੇਰ ਲੈ ਗਈ।
ਪਹਿਲਾਂ।
ਮੈਂ ਕਿਹਾ ਬਣਾਓ, ਮੰਮੀ ਫੇਰ ਉੱਠ ਗਈ।
ਮੈਗੀ ਕਹਿੰਦਾ ਇੱਕ ਮੈਨੂੰ ਕਹਿੰਦਾ ਮੰਮੀ ਬਣਾਇਓ, ਮੈਂ ਐਦਾਂ ਉੱਠੀ।
ਮੈਂ ਪਾਠ ਕਰਨ ਚਲੇ ਗਈ।
ਦੂਜੀ ਕਹਿੰਦੀ ਨਹੀਂ ਬਣਾਉਣੀ, ਨਹੀਂ, ਮੈਂ ਫੇਰ ਬਹਿ ਗਈ। ਉਹ ਮੰਮੀ ਬਣਾਓ ਯਾਰ, ਮੈਂ ਫੇਰ ਉੱਠੀ, ਮੈਂ ਫੇਰ ਬਹਿ ਗਈ।
ਮੈਂ ਕਿਹਾ ਮੰਮੀ ਬਣਾਓ, ਉਹ ਪਿਆ ਫੋਨ। ਮੰਮੀ ਫੇਰ ਉੱਠ ਗਈ।
ਮੈਂ ਕਿਹਾ ਮੈਂ ਜਾਣਾ, ਬਣਾਉਣੀ ਨਹੀਂ ਹੈਗੀ, ਕੁਝ ਵੀ ਨਹੀਂ ਕਰਨਾ ਹੈਗਾ।
ਚਲੋ ਠੀਕ ਆ ਜੀ।
ਮੈਂ ਪਾਠ ਕਰਨ ਚੱਲੀ।
ਚਲੋ ਠੀਕ ਹੈ, ਚਲੋ ਪਾਪਾ ਦੇਖ ਲਓ, ਹੁਣ ਮੈਨੂੰ ਦੇਣੀ ਪੈਣੀ ਹੈ ਇੱਕ ਬਾਈਟ।
ਇੱਦਾਂ ਹੁੰਦੀ ਸੀ ਨਾ। ਮੇਰੀ ਗੱਲ ਸੁਣੋ, ਆ ਮੈਂ ਤਾਈਓ ਹਰਮਨ ਕਹਿੰਦਾ ਸੀ ਨਾ, ਮੈਂ ਮੈਂ ਚਾਰ ਪੈਕਟ ਮੰਗਾਤੇ ਆ।
ਉਹ ਚੱਲ ਦੇਖਣੀ ਆ।
ਇਹ ਸੁਧੀਆਂ ਹੀ ਮਿਰਚਾਂ ਹੀ ਹੁੰਦੀਆਂ ਆ, ਸਾਰੀ ਸੁਧੀ ਨਹੀਂ ਖਾ ਹੁੰਦੀ ਹੈਗੀ। ਇਹਦੇ ਨਾਲ ਰੋਟੀ ਲੈ ਲਈਓ।
ਮੈਂ ਖਾ ਸਕਦਾ।
ਮੈਨੂੰ ਦੇ ਦਿਓ, ਮੈਂ ਵੀ ਖਾ ਸਕਦੀ ਹਾਂ, ਮੈਂ ਵੀ ਖਾ ਸਕਦੀ ਹਾਂ।
ਕੀ ਮੈਂ ਇਹ ਜ਼ਿਆਦਾ ਇਹਦੀ ਉਦੋਂ ਵੀ ਕੁਆਂਟੀਟੀ ਜ਼ਿਆਦਾ ਆ ਇਹਦੀ।
ਉਹ ਤੈਨੂੰ ਦੇਣੀ ਨਹੀਂ ਨਾ ਸੀ, ਗੱਲ ਤਾਂ ਸਾਰੀ ਇਹਦੇ ਆ।
ਤੇ ਨਾਲ ਗੱਲ ਕੀਤੀ ਤਾਂ ਦੋਨਾਂ ਨੇ ਮੈਂ ਗੱਲ ਨਹੀਂ ਕੀਤੀ, ਮੈਂ ਆਪਣੀ ਮੰਮੀ ਨਾਲ ਗੱਲ ਕੀਤੀ।
ਤੈਨੂੰ ਦੇਣੀ ਨਹੀਂ, ਗੱਲ ਹੀ ਖਤਮ।
ਇਹ
ਹਰਮਨ, ਆਪਾਂ ਵੀ ਇੱਦਾਂ ਕਰਨੀ ਹੁਣ, ਪਲੇਟ ਆਪਾਂ ਵੀ ਉੱਤੇ ਹੀ ਕਰਨਾ ਹੈ, ਜਿੱਦਾਂ ਇਹ ਕਰੂਗੀ।
ਤੇਰੀ ਕਰਦੀ ਆਪਾਂ ਪਲੇਟ ਵੀ ਕਰਨਾ ਉੱਤੇ ਹੀ ਕਰਨਾ, ਆਪਾਂ ਉੱਤੇ ਹੀ ਕਰਨਾ ਆਪਾਂ।
ਜਿੱਦਾਂ ਇਹ ਲਿਟਦੀ ਸੀ ਨਾ ਪਲੇਟ।
ਨਹੀਂ, ਮੈਗੀ ਖਾ, ਮੈਗੀ ਦੀਦੀ ਨੇ ਹਲੇ ਖਾਣੀ ਨਹੀਂ ਹੈਗੀ। ਦੀਦੀ ਸਾਹ ਪੜ ਉੱਤੇ ਹੋ ਜਾਣੇ ਮੈਗੀ ਖਾ ਕੇ, ਇੰਨੀ ਮਿਰਚ ਵਾਲੀ ਹੁੰਦੀ ਆ ਉਹ।
ਨਹੀਂ ਨਹੀਂ, ਇਹ ਪਤਾ
ਕਦੇ ਕਦੇ ਬਹੁਤ ਮਿਰਚ ਹੁੰਦੀ ਹੈ ਇਸ।
ਜ਼ਹਿਰ ਤੋਂ ਤਾਂ ਸਹਿ ਨਹੀਂ ਹੋਣਾ ਹੈਗਾ, ਲਿਖਾ ਕੇ ਲੈ ਜਾਓ।
ਪਲੇਟ ਤੇ, ਇਹ ਪਲੇਟ ਤੇ ਇਦਾਂ ਲੱਗੀ। ਨਹੀਂ ਯਾਰ, ਨਹੀਂ ਯਾਰ, ਨਹੀਂ ਯਾਰ, ਨਹੀਂ,
ਇਹ ਸੁਣ, ਏਦਾਂ ਕਰ,
ਏਦਾਂ ਹੀ ਕਰਨ ਦੀ ਸੀ।
ਇੱਦਾਂ ਹੀ ਕਰਦੀ, ਚਮਚਾ ਲਿਆ ਇਹਨੇ, ਇਹਨੇ ਫੜ ਕੇ
ਇੱਦਾਂ ਕਰਦੀ ਸੀ।
ਦੀਦੀ ਤੁਸੀਂ ਕਰਿਓ, ਦੀਦੀ ਤੁਸੀਂ
ਮੈਗੀ ਥੱਲੇ ਲਾ ਲਈ।
ਭਰਾਵਾ ਪਤਾ ਕੀ ਆ
ਏ ਓਏ, ਹੱਥ
ਕਰਿਓ, ਤੁਸੀਂ ਕਰਿਓ।
ਪਾਪਾ?
ਚਲਾਕੀ ਨਹੀਂ ਪੈਰ ਆਮਨਾ,
ਇੱਧਰ
ਨਹੀਂ, ਮੈਂ ਨਹੀਂ ਕਰਦੀ।
ਹੱਥ ਚਲਾਕੀ ਨਹੀਂ ਕਰਨੀ।
ਮੈਂ ਕਿਹਾ ਤੁਸੀਂ ਕਰਿਓ, ਮੈਂ ਇੱਧਰੋਂ ਆ ਕੇ ਲੈ ਲੈਣੀ ਮੈਗੀ।
ਇਹਨੇ ਮੈਗੀ ਚਮਚਾ
ਇੱਧਰ ਪਤਾ ਕੀ ਆ, ਮੈਂ ਚਮਚਾ ਲੈ ਕੇ ਨਾ ਐ ਮੈਗੀ ਫੋਲਡ ਕੀਤੀ, ਜਿਆਦੀ ਆ ਗਈ, ਐ ਕਰਕੇ ਥੱਲੋਂ ਖਿੱਚ ਲਈ ਉਹਨੇ।
ਇਹਨੇ ਥੱਲੇ ਤੋੜ ਲਈ।
ਪਾਪਾ
ਪਹਿਲਾਂ ਤਾਂ
ਇੱਕ ਵਾਰੀ ਕੀ ਹੋਇਆ, ਇੱਕ ਵਾਰੀ ਹੈ ਨਾ ਅਸੀਂ ਕਿਹਾ ਸੀ ਮਿਰਚਾਂ ਵਾਲੀ,
ਨਹੀਂ ਦੇ ਹੁੰਦੀ, ਦਿਲ ਘਟਦਾ ਬੰਦੇ ਦਾ।
ਕਹਿੰਦੀ ਨਹੀਂ ਦੇ ਹੁੰਦੇ, ਦਿਲ ਘਟਦਾ ਬੰਦੇ ਦਾ।
ਸੁਣ, ਅਸੀਂ ਨਾ
ਮੈਂ ਕਿਹਾ ਤੂੰ ਅੱਖਾਂ ਬੰਦ ਕਰ ਲੈ, ਮੈਂ ਯਾਰ ਖਾ ਲੈਂਦਾ ਇੱਦਾਂ।
ਅਸੀਂ ਨਾ ਇੱਕ ਵਾਰੀ ਇਹ ਮਿਰਚਾਂ ਵਾਲੀ ਮੈਗੀ ਬਣਾਈ, ਆਹ ਜਿਹੜੀ ਇਹ ਛੇ ਪੈਕਟ ਬਣਾਏ, ਸਾਡੇ ਕੋਲੋਂ ਖਾ ਨਹੀਂ ਹੋਈ, ਇੰਨੀ ਮਿਰਚ ਤੇਜ਼ ਇਹਦੇ ਵਿੱਚ।
ਹਾਂ,
ਉਹ ਚੋਰ ਪੈ ਗਏ ਮੈਗੀ ਨੂੰ, ਉਹ ਦੇਖੋ।
ਚਲੋ ਜੀ, ਆਪਣਾ ਇੱਕ ਪੈਕਟ ਲੈ ਕੇ ਜਾ ਕੇ ਪਹਿਲਾਂ ਹੀ।
ਪਲਕ ਚੇਤਾ ਰੱਖ ਲੈ, ਦੀਵਾਲੀ ਆਉਣ ਵਾਲੀ ਆ।
ਪਾਪਾ ਏਦਾਂ ਕਰੋ ਫਿਰ, ਦੋ ਪੈਕਟ ਦੋ ਪੈਕਟ ਅੰਦਰ ਦੂਜੇ ਹੀ ਪਏ ਆ, ਮਿਕਸ ਕਰਕੇ ਬਣਾ ਲਓ।
ਇਹ ਦੇਖ ਲੈ, ਇੱਕ ਵਾਰ ਇੱਕ ਵਾਰ
ਆ ਇੱਕ ਪਿਆ, ਮਿਕਸ ਕਰਕੇ ਬਣਾ ਲਓ ਫਿਰ।
ਇੱਕ ਪਿਆ ਆ।
ਚਲੋ
ਨੋ ਨੋ
ਮਿਰਚ ਘੱਟ ਸੀਗੀ।
ਤੁਸੀਂ ਬਣਾਓ ਫਿਰ ਹੁਣ। ਓਕੇ ਜੀ, ਮਿਲਦੇ ਆ ਹੁਣ ਬਾਅਦ ਚੋਂ।
ਮਿਕਸ ਕਰਕੇ ਬਣਾਓ।
ਮੈਂ ਦੱਸਦੀ ਆ ਕੀ ਹੋਇਆ।
ਸਾਹਮਣੇ ਬਹਿ ਗਈ ਆ।
ਅਸੀਂ ਨਾ ਕੱਪੜਿਆਂ ਦੀਆਂ ਤਹਿਆਂ ਮਾਰਦੇ ਸੀਗੇ ਬੈਠੇ, ਇਹਨਾਂ ਇਹਨੇ ਨਾ ਹੋਰਨ ਲਾਇਆ ਵਾ, ਉਹ ਚ ਚੀਕਾਂ ਜਿਹੀਆਂ ਪੈਂਦੀਆਂ ਆ ਹੋਰਨ ਦੇ ਵਿੱਚ।
ਹਾਂ, ਉਹ ਜੋ ਹੋਰ ਚੀਕਾਂ ਵਾਲਾ ਲਾਇਆ ਇਹਨੇ ਹੁਣ,
ਆਹੋ ਸੁਣੋ, ਅੱਛਾ ਉਹ ਇੱਕ ਮਿੰਟ, ਜਦੋਂ ਉਹ ਚ ਚੀਕ ਜੀ ਵੱਜੀ, ਇਹਨੇ ਪਲਕ ਨੇ ਵੀ ਚੀਕ ਮਾਰਤੀ।
ਭਰਾਵਾ ਚੇਂਜਰ ਲਾਇਆ ਨਾਲ ਮੈਂ।
ਅੱਛਾ ਤੁਸੀਂ ਇਹ ਦੇਖੋ, ਅਸੀਂ ਤਿੰਨੋਂ ਕੱਪੜੇ ਛੱਡ ਕੇ ਬਾਹਰ ਨੱਠੀਆਂ, ਸਾਨੂੰ ਲੱਗਾ ਇਹ ਡਿੱਗ ਪਈ ਕਿਤੇ, ਸਾਡੀ ਜਾਨ ਐਦਾਂ।
ਇਹਨੇ ਖੁਸ਼ੀਆਂ ਵਾਲੀ ਚੀਕ ਮਾਰੀ ਸੀਗੀ।
ਇਹ ਮੇਰਾ ਦਿਲ ਤਰਾਹ ਤਰਾਹ ਕਰੇ ਜਦੋਂ ਅਸੀਂ ਬਾਹਰ ਗਏ ਆ ਨਾ।
ਨਹੀਂ, ਦੋਨੇ ਚੀਕਾਂ ਜੋ ਉਹਦੀ ਮੋਟਰਸਾਈਕਲ ਚੀਕਾਂ ਵੱਜੀ ਨਾ, ਮੈਂ ਤੇ ਹਰਮਨ ਗੇੜੀ ਮਾਰ ਚੀਕਾਂ ਮਾਰ ਮਾਰ ਕੇ ਉਸ ਨਾਲ ਨਾਲ।
ਅੱਛਾ ਇਹ ਜਦੋਂ ਇਹ ਮੁੜ ਕੇ ਨਹੀਂ ਆਏਗਾ, ਅਸੀਂ ਝਗੜ ਜਦੋਂ ਅਸੀਂ ਬਾਹਰ ਨਿਕਲੇ ਆ, ਕੋਈ ਵੀ ਨਹੀਂ ਗਲੀ ਦੇ ਵਿੱਚ ਕਿਤੇ।
ਹੱਸਣ ਡਏ ਹੋਣੇ ਹਲੇ ਇਹ।
ਇਹ ਚੱਲ ਗਏ ਸੀਗੇ, ਇਹ
ਅੱਛਾ,
ਇੰਨੀ ਤੇਜ਼ ਚਲਾਉਂਦਾ ਨਾ,
ਕਿਤੇ ਇੱਧਰ ਨੂੰ ਮੁੜ ਗਏ।
ਉਹ ਤੂੰ ਮੰਮਾ ਇਦਾਂ ਦਾ ਹੋਰਨ ਲਾਇਆ, ਚਲਾਨ ਚਲੂਨ ਤੇਰਾ ਹੋ ਗਿਆ ਨਾ ਪਤਾ ਤੈਨੂੰ ਫੇਰ ਲੱਗਣਾ।
ਹੈਲੀਕਾਪਟਰ ਚਲਾਉਂਦਾ।
ਤੁਹਾਨੂੰ ਤੁਹਾਨੂੰ ਵੀ ਨਹੀਂ ਲੱਭਣਾ, ਹੋਰ ਲੱਭ ਲਓ ਜਾ ਕੇ।
ਉਹ ਲੱਭਣਾ ਨਹੀਂ ਹੈਗਾ ਕਾਕਾ, ਲੱਭਣ ਵਾਲੇ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਵੀ ਕਿੱਥੇ ਕੀ ਲਾਇਆ ਹੁੰਦਾ ਉਹਨਾਂ ਨੇ ਮੁੜ ਕੇ।
ਆਹ ਵਲੌਗ ਤੇ ਤਾਂ ਲੱਭ ਹੀ ਲੈਣਾ ਵੇਖੀ।
ਆਹ ਲਓ ਜੀ, ਟਾਈਮ ਹੋ ਗਿਆ ਪੌਣੇ ਨੌ ਤੇ ਇੱਧਰ ਹੋ ਰਹੀ ਹੈ ਜੀ ਰੋਟੀ ਪਾਣੀ ਦੀ ਤਿਆਰੀ।
ਹੋਰ ਕੀ,
ਨਿਆਣਿਆਂ ਦੀ ਬਣ ਰਹੀ ਹੈ ਮੈਗੀ।
ਵਿਆਹ ਖਾ ਕੇ ਮੈਗੀ
ਆਹ ਵਿਆਹ ਖਾਣ ਤੋਂ ਬਾਅਦ ਮੈਗੀ ਖਾਣੀ ਇਹਨਾਂ ਨੇ, ਦੱਸੋ ਜੀ।
ਅਸੀਂ ਤਾਂ ਰੋਟੀ ਖਾਣੀ ਭਰਾ।
ਆਪਾਂ ਤਾਂ ਰੋਟੀ ਖਾਣੀ ਹੈ ਦਾਲ ਨਾਲ ਮੂੰਗੀ ਮਸਰਾਂ ਦੀ।
ਹੋਰ ਕੀ,
ਹਾਂ, ਸ਼ੁਨਾ ਮਿਲਿਆ ਸੀ ਮੈਨੂੰ, ਫੋਨ ਆਇਆ ਉਹਦਾ, ਕਹਿੰਦਾ ਜੋ ਮਰਜ਼ੀ ਰੋਟੀ ਬਹੁਤ ਅੱਤ ਸੀ ਕਹਿੰਦਾ ਉੱਥੇ, ਬਹੁਤ ਸਵਾਦ ਸੀ ਰੋਟੀ ਕਹਿੰਦਾ, ਮਤਲਬ ਬਹੁਤ ਵਧੀਆ ਰੋਟੀ ਸੀਗੀ ਕਹਿੰਦਾ, ਮਾੜੀ ਨਹੀਂ ਸੀ ਰੋਟੀ, ਬਹੁਤ ਸੋਹਣੀ ਸੀ ਕਹਿੰਦਾ।
ਕਿਉਂ
ਮੈਂ ਕਿਹਾ ਹਾਂ ਇਹ ਰੋਟੀ ਜੋਗੇ ਮੈਂ ਕਿਹਾ ਰਹੇ ਨਹੀਂ ਸੀਗੇ ਸਾਡੇ।
ਸਾਡੇ ਤੋਂ ਜਗ੍ਹਾ ਹੀ ਇੰਜ ਪਿਆ ਰੋਟੀ ਦੀ।
ਮੈਂ ਕਿਹਾ ਭਰਾਵਾ ਜਗ੍ਹਾ ਕਿਹੜਾ ਘੰਟਾ ਬੈਠਾ ਰਹਿੰਦਾ ਹੋਰ, ਘੰਟਾ ਦੋ ਘੰਟੇ।
ਸਭ ਤੋਂ ਪਤਾ ਗਰਮੀ ਬਹੁਤ ਸੀਗੀ।
ਗਰਮੀ ਬਹੁਤ ਸੀ, ਏਸੀ ਉਸੀ ਇੰਨੇ ਕੰਮ ਨਹੀਂ ਸੀ ਕਰਦੇ ਹੈਗੇ।
ਪਤਾ ਗੱਲ ਕੀ ਸੀ, ਇੱਕ ਤਾਂ ਕੱਪੜੇ ਜਿਹੜੇ ਸੀ ਲਾਈਨਿੰਗਾਂ ਵਾਲੇ ਸੀ, ਸਾਡੇ ਤੋਂ ਤਾਂ ਖੜੋ ਵੀ ਨਹੀਂ ਸੀ ਹੁੰਦਾ ਹੈਗਾ।
ਆਹੋ ਹਾਂ ਚਲੋ ਹੋਰ ਹੋਰ ਹਾਂ ਆ ਚਲੋ ਠੀਕ ਹੈ, ਲੈ ਆਓ ਅੰਦਰ ਬਣਾ ਕੇ ਰੋਟੀ ਹੈ।
ਅਸੀਂ ਤਾਂ ਕਹਿੰਦੇ ਫਟਾਫਟ ਘਰ ਆ ਗਏ, ਕੱਪੜੇ ਚੇਂਜ ਕੀਤੇ, ਏਸੀ ਲਾ ਕੇ।
ਓਕੇ ਜੀ। ਲਓ ਜੀ, ਆਪਾਂ ਲੱਗੇ ਆ ਜੀ ਮੂੰਗੀ ਮਸਰਾਂ ਦੀ ਦਾਲ ਅਚਾਰ ਨਾਲ ਰੋਟੀ। ਇੱਧਰ ਦੇਖੋ ਜੀ, ਮੈਗੀ ਨਾਲ ਰੋਟੀ ਖਾਣੀ ਇਹਨਾਂ ਨੇ ਤੇ ਤੁਸੀਂ ਦਾਲ ਨਾਲ ਪਰੌਂਠੀ ਖਾਣੀ ਆ।
ਨਿਆਣਿਆਂ ਨੇ ਖਾਣੀ, ਮੈਂ ਤਾਂ ਦਾਲ ਨਾਲ ਖਾਣੀ ਭਰਾਵਾ।
ਹਰ ਹਾਂ ਨਹੀਂ ਨਹੀਂ ਮੈਂ ਪਰੌਂਠੀ ਨਹੀਂ ਖਾਣੀ, ਨਹੀਂ ਨਹੀਂ ਪਰੌਂਠੀ ਨਹੀਂ ਖਾਣੀ ਮੈਂ।
ਤੁਸੀਂ ਕਹਿੰਦੇ ਅਸੀਂ ਨਹੀਂ ਖਾਣੀ ਹੈ, ਮੈਂ ਕਿਹਾ ਤੁਹਾਡੀ ਮਰਜ਼ੀ ਆ ਭਾਈ।
ਪਰੌਂਠੀ ਫਿਰ ਮੈਨੂੰ ਇੱਕ ਖਾਣੀ ਪੈਣੀ ਆ ਤੇ ਮੁੜ ਕੇ ਭੁੱਖ ਲੱਗ ਜਾਂਦੀ ਆ। ਦੋ ਪਰੌਂਠੀਆਂ ਦਾ ਕੰਮ ਖਰਾਬ ਹੋ ਜਾਂਦਾ ਆ, ਦੋ ਪਰੌਂਠੀਆਂ ਦਾ ਕੰਮ ਖਰਾਬ ਹੋ ਜਾਂਦਾ ਆ, ਇਸ ਕਰਕੇ ਫਿਰ
ਹੈ ਦੇਖੋ ਪਹਿਲਾਂ ਟੇਸਟ ਕਰਕੇ
ਹੋਰ ਗਾਣੇ ਲੱਗੇ ਆ, ਇੰਨੇ ਵਧੀਆ ਗਾਣੇ ਲੱਗੇ, ਬੰਦ ਕਰ ਦੇ।
ਕਿੱਦਾਂ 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 ਗਾਣੇ ਲੱਗੇ ਲਾਉਣ, ਗਾਣੇ ਕਾਪੀਰਾਈਟ ਆ ਜਾਣਾ, ਫਿਰ ਬਲੌਗ ਬਣਾ ਕੇ ਫੇਰ ਹੀ ਲਾਵਾਂਗੇ ਗਾਣੇ ਹੁਣ ਆਪਾਂ।
ਨਹੀਂ ਨਹੀਂ ਖਾਓ ਖਾਓ
ਚਲੋ ਮਿਲਦੇ ਆਂ ਰੋਟੀ ਪਾਣੀ ਖਾ ਕੇ। ਉਹਨੂੰ ਬਾਜ ਮਾਰੀ, ਸਾਲਾ ਅਜੇ ਤੱਕ ਨਹੀਂ ਆਇਆ ਹੈਗਾ ਉੱਤਰ ਕੇ ਥੱਲੇ।
ਬੱਲੂ ਦੇਖ।
ਹਾਂਜੀ ਲਓ ਜੀ, ਦਸ ਵੱਜ ਗਏ ਨੇ ਤੇ ਚਲੋ ਜੀ ਇੱਧਰ ਹੋ ਗਏ ਆ ਸਾਰੇ ਵਿਹਲੇ ਆਪਣੇ ਆਪਣੇ ਕੰਮ ਕਰਕੇ ਤੇ ਸਾਰੇ ਬੈਠੇ ਆ, ਹਰਮਨ ਚਲਾ ਗਿਆ ਉੱਪਰ। ਤੇ ਚਲੋ ਆਪਾਂ ਕਰਦੇ ਹਾਂ ਜੀ ਬਲੌਗ the and ਇੱਥੇ ਹੀ ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਕਰੋ ਜੀ ਐਂਡ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਸਾਨੂੰ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਕਿੱਦਾਂ ਦੇ ਲੱਗਦੇ ਆ
ਪਲੀਜ਼ ਇੱਕ ਛੋਟਾ ਜਿਹਾ ਕਮੈਂਟ ਕਰਕੇ ਤੇ ਇੱਕ ਲਾਈਕ ਕਰਕੇ ਜ਼ਰੂਰ।
ਕਮੈਂਟ ਜ਼ਰੂਰ ਕਰਿਆ ਕਰੋ ਤੇ ਚਲੋ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਹਾਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.